ਇਹ ਦੁਨੀਆ ਬਿਨਸਣਹਾਰ ਹੈ। ਜਿਹੜੀ ਚੀਜ਼ ਇੱਥੇ ਜਿਹਦੀ ਪੈਦਾਇਸ਼ ਹੈ, ਉਹਦਾ ਖਾਤਮਾ ਵੀ ਹੋਣਾ ਹੀ ਹੋਣਾ ਹੈ। ਕੋਈ ਵੀ ਚੀਜ਼ ਹੈ, ਕੋਈ ਬਿਲਡਿੰਗ ਹੈ, ਕੋਈ ਫਰਨੀਚਰ ਦਾ ਸਮਾਨ ਹੈ, ਇੱਕ ਨਾ ਇੱਕ ਦਿਨ ਉਹਦਾ ਅੰਤ ਜ਼ਰੂਰੀ ਹੈ। ਏਦਾਂ ਇਨਸਾਨ ਹੈ, ਪਹਿਲਾਂ ਬਚਪਨ ਆਉਂਦਾ ਹੈ, ਫਿਰ ਜਵਾਨੀ ਆਉਂਦੀ ਹੈ, ਫਿਰ ਬੁਢੇਪਾ ਆਉਂਦਾ ਹੈ ਤੇ ਇੱਕ ਦਿਨ ਮੌਤ ਦੀ ਫਾਹੀ ਗਲੇ ਦੇ ਵਿੱਚ ਆ ਪੈਂਦੀ ਹੈ ਤੇ ਬੰਦਾ ਇਸ ਸੰਸਾਰ ਤੋਂ ਕੂਚ ਕਰ ਜਾਂਦਾ ਹੈ। ਹਰੇਕ ਇਨਸਾਨ ਇਸ ਦੁਨੀਆ ਦੇ ਉੱਤੋਂ ਚਲਿਆ ਜਾਂਦਾ ਹੈ। ਤੁਸੀਂ ਆਪਣੇ ਪੁਰਖਿਆਂ ਵੱਲ ਧਿਆਨ ਮਾਰ ਲਵੋ, ਜੇ ਰਹਿ ਉਹ ਨਹੀਂ ਤੇ ਰਹਿਣਾ ਅਸੀਂ ਵੀ ਨਹੀਂ ਹੈ। ਵਾਰੀ ਆਪੋ ਆਪਣੀ ਦੇ ਨਾਲ ਇਸ ਦੁਨੀਆ ਤੋਂ ਕੂਚ ਕਰ ਜਾਣਾ ਹੈ। ਜਦੋਂ ਅਸੀਂ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦਾ ਉਪਦੇਸ਼ ਪੜ੍ਹਦੇ ਹਾਂ ਤੇ ਬਾਣੀ ਦੇ ਅੰਦਰ ਤਿੰਨ ਪ੍ਰਕਾਰ ਦੀ ਮੌਤ ਦਾ ਜ਼ਿਕਰ ਆਉਂਦਾ ਹੈ। ਸਤਿਗੁਰ ਜੀ ਕਹਿੰਦੇ ਨੇ, ਪਹਿਲੀ ਤੇ ਮੌਤ ਏ, ਹੇ ਇਨਸਾਨ, ਇਹ ਚੀਜ਼ ਆਪਣੀ ਸੁਰਤ ਦੇ ਵਿੱਚ ਟਿਕਾ ਕੇ ਰੱਖ, ਇਹ ਸਰੀਰ ਨੇ ਬਿਨਸ ਜਾਣਾ ਹੈ, ਇੱਕ ਦਿਨ ਖਤਮ ਹੋ ਜਾਣਾ ਹੈ। ਜੰਮਣ ਮਰਨਾ ਹੁਕਮ ਹੈ। ਕਹਿੰਦੇ ਭਾਣੇ ਆਵੇ ਜਾਏ। ਇਹ ਸਰੀਰ ਦੀ ਜੇ ਪੈਦਾਇਸ਼ ਹੈ ਤੇ ਅੰਤ ਵੀ ਹੈ। ਦੂਜੀ ਮੌਤ ਦੀ ਗੱਲ ਕੀਤੀ ਹੈ ਸਤਿਗੁਰਾਂ ਨੇ ਬਾਣੀ ਦੇ ਅੰਦਰ, ਮਾਨਸਿਕ ਮੌਤ ਦੀ। ਜਿਹੜਾ ਇਨਸਾਨ ਗੁਣਾਂ ਤੋਂ ਹੀਨ ਹੋ ਕੇ ਜ਼ਿੰਦਗੀ ਬਤੀਤ ਕਰਦਾ ਹੈ ਨਾ, ਸਤਿਗੁਰ ਜੀ ਕਹਿੰਦੇ ਉਹਦਾ ਸਰੀਰ ਤੇ ਚਾਹੇ ਜਿੰਨਾ ਮਰਜ਼ੀ ਤੰਦਰੁਸਤ ਹੈ, ਪਰ ਸੱਚ ਜਾਣਿਓ gurbani ਦੇ ਮੁਤਾਬਕ ਉਹ ਵੀ ਇਨਸਾਨ ਮਿਰਤਕ ਹੈ। ਹਰ ਬਿਸਰਤ ਤੇਰੇ ਗੁਣ ਗਲਿਆ। ਕਿਉਂਕਿ ਜਿਸ ਸਰੀਰ ਦੇ ਵਿੱਚ ਗੁਣ ਹੀ ਕੋਈ ਨਹੀਂ ਹੈ, ਉਹ ਤੁਰਦੀ ਫਿਰਦੀ ਲਾਸ਼ ਹੀ ਹੈ ਨਾ ਭਾਗਾਂ ਵਾਲਿਓ। ਜਿਨੇ ਆਪਣੇ ਕਿੱਤੇ ਦੇ ਵਿੱਚੋਂ ਧਰਮ ਅਲੋਪ ਕਰ ਦਿੱਤਾ ਹੈ, ਅੱਜ ਐਸੀਆਂ ਵੀ ਕਿੰਨੀਆਂ ਲਾਸ਼ਾਂ ਤੁਰੀਆਂ ਫਿਰਦੀਆਂ ਨੇ। ਤੁਸੀਂ ਡਾਕਟਰਾਂ ਦੀ ਗੱਲ ਕਰ ਲਵੋ, ਤੁਸੀਂ ਸੜਕ ਬਣਾਉਣ ਵਾਲੇ ਇੰਜੀਨੀਅਰਾਂ ਦੀ ਗੱਲ ਕਰ ਲਵੋ, ਜਿਹੜੇ ਸੜਕਾਂ ਦੇ ਠੇਕੇ ਮਾਰਦੇ ਨੇ, ਬਣਾਉਂਦੇ ਨੇ, ਇਧਰੋਂ ਬਣਾ ਕੇ ਜਾਂਦੇ ਨੇ, ਇਧਰੋਂ ਟੁੱਟ ਜਾਂਦੀਆਂ ਨੇ। ਕਿਉਂਕਿ ਕਿੱਤੇ ਦੇ ਵਿੱਚੋਂ ਜਦੋਂ ਧਰਮ ਖਤਮ ਹੋ ਗਿਆ ਤੇ ਉਹ ਉਹ ਕਿੱਤਾ ਫਿਰ ਜਦੋਂ ਧੰਦਾ ਬਣ ਜਾਂਦਾ ਹੈ ਤੇ ਬੰਦੇ ਦੀ ਆਪਣੇ ਆਪ ਦੇ ਵਿੱਚ ਹੀ ਜ਼ਮੀਰ ਦੀ ਮੌਤ ਮਰਦਾ ਜਾਂਦਾ ਹੈ। ਭਾਵ ਗੁਣ ਨਹੀਂ ਰਹਿ ਗਿਆ ਬੰਦੇ ਦੇ ਅੰਦਰ। ਗੁਣਾਂ ਤੋਂ ਹੀਣਾ ਮਨੁੱਖ ਵੀ gurbani ਕਹਿੰਦੀ ਹੈ ਮਰਿਆਂ ਦੇ ਬਰਾਬਰ ਹੈ, ਸਰੀਰ ਜਿੱਦਾਂ ਮਰਜ਼ੀ ਕੰਮ ਕਰ ਰਿਹਾ ਹੈ। ਤੇ ਤੀਜੀ ਮੌਤ ਹੈ ਭਾਗਾਂ ਵਾਲਿਓ, ਜਿਹੜੀ ਮੌਤ ਜੇ ਕੋਈ ਮਰ ਜਾਵੇ ਤੇ ਸੱਚ ਜਾਣਿਓ ਫਿਰ ਉਹ ਜਨਮ ਮਰਨ ਦੇ ਗੇੜ 'ਚ ਨਹੀਂ ਪੈਂਦਾ।
ਸ਼ਬਦ ਮਰੋ ਫਿਰ ਜੀਵੋ ਸਦ ਹੀ। ਉਹ ਮੌਤ ਬੰਦੇ ਨੂੰ ਸਦੀਵ ਜਿੰਦਾ ਰੱਖਦੀ ਹੈ। ਉਹ ਮੌਤ ਕਿਹੜੀ ਹੈ? ਹਉਮੈ ਨੂੰ ਮੁਕਾਉਣਾ, ਆਪਾ ਭਾਵ ਨੂੰ ਮਿਟਾ ਕੇ ਇੱਕ ਸੱਚੀ ਤੇ ਸੁੱਚੀ ਲੀਹ ਤੇ ਚੱਲ ਕੇ ਜ਼ਿੰਦਗੀ ਬਤੀਤ ਕਰਨ ਨੂੰ ਸਤਿਗੁਰਾਂ ਨੇ ਕਿਹਾ ਹੈ, ਇਹ ਹੈ ਸ਼ਬਦ ਰੂਪੀ ਮੌਤ। ਜੇ ਕਿਤੇ ਇਹ ਮੌਤ ਹਰੇਕ ਮਨੁੱਖ ਮਰਨ ਲੱਗ ਜਾਵੇ ਨਾ, ਸੱਚ ਜਾਣਿਓ ਬਹੁਤੀਆਂ ਪਰੇਸ਼ਾਨੀਆਂ ਸਾਡੀਆਂ ਉਦੋਂ ਹੀ ਖਤਮ ਹੋ ਜਾਣੀਆਂ ਹੈ। ਬੰਦੇ ਨੂੰ ਪਤਾ ਲੱਗ ਜਾਣਾ ਹੈ ਦੁੱਖ ਤੇ ਸੁੱਖ ਇਹ ਜ਼ਿੰਦਗੀ ਦਾ ਹਿੱਸਾ ਹੈ। ਜੇ ਜਿਉ ਰਹੇ ਆ ਤੇ ਇਹ ਜਿਉਂਦੇ ਜੀ ਸਾਨੂੰ ਦੁੱਖ ਵੀ ਵੇਖਣੇ ਪੈਣੇ ਨੇ ਤੇ ਸਾਨੂੰ ਸੁੱਖ ਵੀ ਵੇਖਣੇ ਪੈਣੇ ਨੇ। ਤੁਸੀਂ ਦੇਖਿਓ, ਜੇ ਕਿਸੇ ਦੀ ਜੇ ਕਿਸੇ ਵੀ ਬੰਦੇ ਦੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਹੈ, ਦੁੱਖ ਕਦੇ ਉਹਨੇ ਵੇਖਿਆ ਵੀ ਨਹੀਂ ਹੈ, ਤੇ ਉਹਦੀ ਡਿਵੈਲਪਮੈਂਟ ਨਹੀਂ ਹੋ ਸਕਦੀ ਦਿਮਾਗੀ ਤੌਰ ਤੇ। ਉਹ ਉਹਦੀ ਉਹ ਬੁੱਧੀ ਜਿਹੜੀ ਹੈ ਉਹ ਡਿਵੈਲਪ ਨਹੀਂ ਹੋ ਸਕਦੀ, ਉਹ ਮਾਨਸਿਕ ਰੋਗੀ ਹੋਵੇਗਾ। ਤੇ ਜੇ ਕਿਸੇ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖਿਆ ਹੀ ਦੁੱਖ ਹੋਵੇ ਤੇ ਉਹ ਵੀ ਬੰਦਾ ਡਿਵੈਲਪ ਨਹੀਂ ਹੋ ਸਕਦਾ, ਉਹ ਵੀ ਮਾਨਸਿਕ ਰੋਗੀ ਹੋਵੇਗਾ। ਸਤਿਗੁਰ ਜੀ ਕਹਿੰਦੇ ਨੇ ਕਿ ਜਿਉਂਦੇ ਮਨੁੱਖ ਦੀ ਨਿਸ਼ਾਨੀ ਇਹ ਹੈ ਵੀ ਉਹਨੂੰ ਦੁੱਖ ਵੀ ਆਉਂਦੇ ਨੇ ਤੇ ਉਹਨੂੰ ਸੁੱਖ ਵੀ ਆਉਂਦੇ ਨੇ। ਜਿਵੇਂ ਜਦੋਂ ਰੋਟੀ ਖਾ ਲਈਏ ਤੇ ਅਸੀਂ ਰੱਜ ਵੀ ਜਾਂਦੇ ਆ, ਤੇ ਜੇ ਰੋਟੀ ਨਹੀਂ ਮਿਲੀ ਤੇ ਭੁੱਖ ਵੀ ਲੱਗਦੀ ਹੈ, ਜਿਉਂਦੇ ਇਨਸਾਨ ਨੂੰ ਲੱਗਦੀ ਹੈ। ਜਿਉਣੇ ਆ ਕੋਈ ਆਵਾਜ਼ ਮਾਰਦਾ ਹੈ, ਜਿਹੜਾ ਸਰੀਰਕ ਤੌਰ ਤੇ ਤੰਦਰੁਸਤ ਹੈ, ਕੋਈ ਕੰਨਾਂ ਦੀ ਪ੍ਰੋਬਲਮ ਨਹੀਂ, ਕੋਈ ਜ਼ਬਾਨ ਦੀ, ਕੋਈ ਅੱਖਾਂ ਦੀ ਪ੍ਰੋਬਲਮ ਨਹੀਂ ਹੈ, ਉਹ ਸੁਣਦਾ ਵੀ ਹੈ, ਆਵਾਜ਼ ਵੀ ਦਿੰਦਾ ਹੈ, ਵੇਖਦਾ ਵੀ ਹੈ, ਹੱਥ ਵੀ ਹਿਲਾਉਂਦਾ ਹੈ, ਜਿੰਨੇ ਜੋਗਾ ਹੈ ਉਹ ਤੁਰਦਾ ਵੀ ਹੈ, ਸਾਰੇ ਕੰਮ ਕਰਦਾ ਹੈ। ਪਰ ਜਿਸ ਦਿਨ ਇਹ ਸਰੀਰ ਡੈੱਡ ਹੋ ਗਿਆ, ਭਾਵ ਮਿਰਤਕ ਹੋ ਗਿਆ, ਸਰੀਰ ਦੀ ਮੌਤ ਹੋ ਗਈ, ਉਸ ਦਿਨ ਉਹਦੇ ਕਿੰਨੇ ਪਿਆਰੇ ਲਾਗੇ ਆਵਾਜ਼ਾਂ ਮਾਰਦੇ ਨੇ, ਕੀ ਕੁਝ ਕਰਦੇ ਨੇ, ਪਰ ਉਹਦੇ ਚ ਸਮਰੱਥਾ ਨਹੀਂ ਹੁੰਦੀ ਉੱਠਣੀ, ਕਿਉਂਕਿ ਸਰੀਰ ਡੈੱਡ ਹੋ ਗਿਆ ਨਾ, ਮਿਰਤਕ ਹੋ ਗਿਆ ਨਾ, ਮੌਤ ਹੋ ਗਈ ਨਾ। ਭਾਗਾਂ ਵਾਲਿਓ, ਇਹ ਤਾਂ ਬਾਬੇ ਦੀ ਬਾਣੀ ਨੇ ਆਖਿਆ ਹੈ, ਜਿਹੜਾ ਦੁੱਖ ਤੇ ਸੁੱਖ ਹੈ ਨਾ, ਇਹ ਕੱਪੜਿਆਂ ਦੀ ਤਰ੍ਹਾਂ ਹੈ। ਜਿਵੇਂ ਮਨੁੱਖ ਮੈਲੇ ਕੱਪੜੇ ਲਾਹ ਦਿੰਦਾ ਹੈ ਤੇ ਚੰਗੇ ਕੱਪੜੇ ਪਾ ਦਿੰਦਾ ਹੈ, ਚੰਗੇ ਕੱਪੜਿਆਂ ਨੇ ਵੀ ਮੈਲੇ ਹੋਣਾ ਹੁੰਦਾ ਹੈ। ਇਹ ਨਹੀਂ ਹੈ ਕਿ ਚੰਗੇ ਪਾ ਲਏ ਤੇ ਉਹਨਾਂ ਨੇ ਰਹਿਣਾ ਹੀ ਸਾਫ਼ ਸੁਥਰੇ ਆ, ਉਹਨਾਂ ਨੇ ਵੀ ਮੈਲੇ ਹੋਣਾ ਹੈ। ਸਤਿਗੁਰ ਜੀ ਕਹਿੰਦੇ ਨੇ ਇਸੇ ਤਰ੍ਹਾਂ ਹੇ ਪਿਆਰਿਆ, ਦੁੱਖ ਤੇ ਸੁੱਖ ਹੈ। ਜੇ ਤੇਰੀ ਜ਼ਿੰਦਗੀ 'ਚ ਦੁੱਖ ਹੈ ਤੇ ਇਹ ਜ਼ਰੂਰ ਆਪਣੇ ਧਿਆਨ 'ਚ ਰੱਖ ਵੀ ਸੁੱਖ ਵੀ ਆਵੇਗਾ। ਜੇ ਤੇਰੀ ਜ਼ਿੰਦਗੀ ਦੇ ਵਿੱਚ ਸੁੱਖ ਹੈ ਤੇ ਇਹ ਵੀ ਧਿਆਨ 'ਚ ਰੱਖੀ ਵੀ ਕਿਤੇ ਦੁੱਖ ਵੀ ਆ ਸਕਦਾ ਹੈ। ਪਰ ਅਫਸੋਸ ਦੀ ਗੱਲ ਹੈ ਭਾਗਾਂ ਵਾਲਿਓ, ਮਨੁੱਖ ਹਰੇਕ ਕੰਮ ਹੀ ਸੁੱਖਾਂ ਦੀ ਦੌੜ ਲਈ ਕਰਦਾ ਹੈ, ਹਰੇਕ ਕੰਮ ਸੁੱਖਾਂ ਦੀ ਦੌੜ ਲਈ ਕਰਦਾ ਹੈ। ਦੁੱਖ ਲਈ ਬੰਦੇ ਦਾ ਕੋਈ ਯਤਨ ਹੀ ਨਹੀਂ ਹੁੰਦਾ, ਕਿਉਂਕਿ ਜੀਂਦੀ ਜਾਨੇ ਕੋਈ ਵੀ ਮਨੁੱਖ ਨਹੀਂ ਚਾਹੁੰਦਾ ਵੀ ਮੈਨੂੰ ਕੋਈ ਦੁੱਖ ਆ ਜਾਵੇ। ਮੇਰੇ ਘਰ ਔਲਾਦ ਹੈ, ਇਹ ਔਲਾਦ ਦੂਰ ਹੋ ਸਕਦੀ ਹੈ। ਕਹਿਣਾ ਬੜਾ ਸੌਖਾ ਹੈ, ਪਰ ਇਸ ਚੀਜ਼ ਨੂੰ ਮਨ ਮਨ ਕਰਕੇ ਮੰਨਣਾ ਬਹੁਤ ਔਖਾ ਹੈ। ਅੱਜ ਮਾਂ-ਬਾਪ ਦਾ ਸਿਰ ਤੇ ਛਾਇਆ ਹੈ, ਕੱਲ ਨੂੰ ਇਹ ਛਾਇਆ ਖਤਮ ਵੀ ਹੋ ਸਕਦਾ ਹੈ। ਸਤਿਗੁਰ ਜੀ ਕਹਿੰਦੇ, ਪਿਆਰਿਆ, ਜੇ ਕਿਤੇ ਇੰਨੀ ਕੁ ਤਿਆਰੀ ਤੂੰ ਕਰਕੇ ਰੱਖ ਲਵੇਂ ਨਾ ਦੁੱਖਾਂ ਦੀ ਤੇ ਸੁੱਖਾਂ ਦੀ, ਤੇ ਸੱਚ ਜਾਣੀ ਫਿਰ ਨੌਵੇਂ ਪਿਤਾ ਜੀ ਕਹਿੰਦੇ ਨੇ ਨਾ, ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਕਹਿੰਦੇ ਉਹਨੂੰ ਸਾਰੀ ਸਮਝ ਲੱਗ ਜਾਂਦੀ ਹੈ ਵੀ ਇਹ ਸੰਸਾਰ ਚੱਲਦਾ ਕਿਵੇਂ ਹੈ। ਭਾਗਾਂ ਵਾਲਿਓ, ਜੋ ਸ਼ਬਦ ਮੈਂ ਆਪ ਜੀ ਦੇ ਸਨਮੁਖ ਪੜ੍ਹਿਆ ਹੈ ਨਾ, ਇਹ ਸ਼ਬਦ ਦੇ ਅੰਦਰ ਵੀ ਸਤਿਗੁਰਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਉਦਾਹਰਨਾਂ ਦੇ ਕੇ ਸਮਝਾਇਆ ਮਨੁੱਖ ਨੂੰ ਹੈ। ਹੇ ਮਨੁੱਖ, ਜੇ ਤੂੰ ਸਮਝ ਜਾਵੇਂ ਇਸ ਸਰੀਰ ਦੀ, ਇਸ ਦੁਨੀਆ ਦੀ ਪ੍ਰਕਿਰਿਆ ਨੂੰ, ਤੇ ਸੱਚ ਜਾਣੀ ਤੂੰ ਦੁਨੀਆ ਦੇ ਉੱਤੇ ਕਦੇ ਵੀ ਮਾੜੇ ਕੰਮ ਨਹੀਂ ਕਰੇਗਾ, ਜਦੋਂ ਵੀ ਕਰੇਗਾ ਭਲਾ ਕਰੇਗਾ। ਭਾਗਾਂ ਵਾਲਿਓ, ਸੋਚ ਕੇ ਦੇਖਿਓ, ਬੰਦਾ ਜਦੋਂ ਕੋਈ ਵੀ ਕੰਮ ਕਰਦਾ ਹੈ ਨਾ, ਸੋਚਦਾ ਹੈ, ਕੋਈ ਬਿਜ਼ਨਸ ਕਰਨ ਬਾਰੇ ਸੋਚਦਾ ਹੈ, ਕੋਈ ਬੱਚਾ ਨੌਕਰੀ ਤੇ ਜਾਣ ਬਾਰੇ ਸੋਚਦਾ ਹੈ, ਹਰੇਕ ਬੰਦੇ ਦੀ ਜਿਹੜੀ ਸ਼ੁਰੂਆਤ ਹੈ ਉਹ ਬੜੀ ਵਧੀਆ ਹੁੰਦੀ ਹੈ। ਹਰੇਕ ਇਨਸਾਨ ਦੀ ਸ਼ੁਰੂਆਤੀ ਜਿਹੜਾ ਜੀਵਨ ਹੈ ਨਾ, ਕੋਈ ਧੀ ਸਹੁਰੇ ਘਰ ਜਾਂਦੀ ਹੈ, ਸ਼ੁਰੂਆਤੀ ਜੀਵਨ ਬੜਾ ਵਧੀਆ ਹੈ। ਜਦੋਂ ਸੱਸ ਆਪਣੀ ਨੂੰਹ ਨੂੰ ਦੇਖਦੀ ਹੈ, ਸ਼ੁਰੂਆਤੀ ਜੀਵਨ ਦੇ ਵਿੱਚ ਕੋਈ ਕਾਲਖ ਨਹੀਂ ਹੈ, ਕੋਈ ਮਿਲਾਵਟ ਨਹੀਂ ਹੈ। ਉਹ ਤੇ ਉਦੋਂ ਬਾਅਦ ਹੀ ਸਾਰਾ ਕੁਝ ਸ਼ੁਰੂ ਹੁੰਦਾ ਹੈ ਨਾ। ਪਹਿਲਾਂ ਤਾਂ ਸ਼ਗਨ ਮਨਾਏ ਜਾਂਦੇ ਨੇ, ਚਾਅ ਕੀਤੇ ਜਾਂਦੇ ਨੇ, ਬਾਅਦ ਵਿੱਚੋਂ ਜਿੰਨੀਆਂ ਵੀ ਗਿਰਾਵਟਾਂ ਆਉਂਦੀਆਂ ਨੇ ਉਹ ਬਾਅਦ ਵਿੱਚੋਂ ਆਉਂਦੀਆਂ। ਇਦਾਂ ਹੀ ਭਾਗਾਂ ਵਾਲਿਓ, ਡਾਕਟਰ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਹੈ। ਹੁਣ ਡਾਕਟਰ ਦੇ ਹੱਥ ਵੱਸ ਹੈ, ਮਰੀਜ਼ ਦੀ ਜਾਨ ਬਚਾ ਵੀ ਸਕਦਾ ਹੈ ਤੇ ਮਰੀਜ਼ ਨੂੰ ਮਾਰ ਵੀ ਸਕਦਾ ਹੈ। ਡਾਕਟਰ ਦੇ ਹੱਥ ਵੱਸ ਹੈ ਕਿ ਮੈਂ ਇਹਨੂੰ ਬਚਾਉਣਾ ਹੈ ਜਾਂ ਮੈਂ ਇਹਦੇ ਅੰਦਰਲਾ ਕੀਮਤੀ ਸਮਾਨ ਕੱਢ ਕੇ ਤੇ ਵੇਚ ਦੇਣਾ ਹੈ। ਆ ਵੇਖਿਆ ਨਾ ਕਰੋਨਾ ਦੇ ਟਾਈਮ ਤੇ ਕਿੰਨੀਆਂ ਮੌਤਾਂ ਹੋਈਆਂ, ਕਿੰਨਾ ਕੁਝ ਸਾਡੇ ਨਾਲ ਵਾਪਰਿਆ। ਜਾਂ ਉੱਦਾਂ ਆਪਾਂ ਡਾਕਟਰੀ ਸਿਸਟਮ ਦੀ ਗੱਲ ਕਰ ਲਈਏ, ਜਿਹੜਾ ਇਲਾਜ ਦਸ ਹਜ਼ਾਰ ਚ ਹੋ ਜਾਂਦਾ ਹੈ, ਉਹਦਾ ਡੇਢ ਡੇਢ ਦੋ ਦੋ ਲੱਖ ਰੁਪਇਆ ਲਈ ਜਾਂਦੇ। ਸਾਰਿਆਂ ਦੀ ਗੱਲ ਨਹੀਂ ਹੈ। ਜਿਹੜਾ ਡਾਕਟਰ ਤਾਂ ਬੰਦੇ ਦੀ ਜਾਨ ਬਚਾ ਦਿੰਦਾ ਹੈ, ਉਹਦਾ ਬੰਦਾ ਧੰਨਵਾਦ ਵੀ ਕਰਦਾ ਹੈ, ਉਹਨੂੰ ਰੱਬ ਦਾ ਰੂਪ ਵੀ ਕਹਿੰਦਾ ਹੈ, ਤੇ ਪਰ ਜਿਹੜਾ ਚੰਗੇ ਭਲੇ ਬੰਦੇ ਦੀ ਮੌਤ ਕਰਾ ਦਿੰਦਾ ਹੈ, ਫਿਰ ਸਾਡੇ ਸਾਹਮਣੇ ਹੈ ਵੀ ਕਿੱਦਾਂ ਦੇ ਹਾਲਾਤ ਕਿੱਦਾਂ ਦੇ ਬਣ ਗਏ ਨੇ।